ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਆਪਾਂ ਪਹੁੰਚੇ ਹਾਂ ਅੱਜ ਕਸੌਲ, ਤੇ ਕਸੌਲ ਦੇ ਤੁਹਾਨੂੰ ਦਿਖਾਉਣੇ ਹੈਗੇ ਪਾਰਕ ਦੇ ਵਿੱਚ ਪਹੁੰਚੇ ਆਂਗੇ, ਨੈਚੁਰਲ ਪਾਰਕ ਕਸੌਲ। ਤੇ ਦੇਖਦੇ ਹਾਂ ਅੱਗੇ ਦੀ ਗੱਲਬਾਤ ਬਾਈ, ਕੀ ਗੱਲਬਾਤ ਆ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ। ਤੇ ਜਦੋਂ ਵੀ ਤੁਸੀਂ ਆਓ ਤਾਂ ਇੱਥੇ ਇਹਦੀ ਪਰਚੀ ਆ 30 ਰੁਪਏ ਲੱਗਦੀ ਹੈਗੀ, ਤੇ ਤੁਸੀਂ ਅੰਦਰ ਐਂਟਰ ਕਰ ਸਕਦੇ ਹੋ। ਬਹੁਤ ਘੈਂਟ ਚੀਜ਼ ਬਣਾਈ ਹੋਈ ਹੈ। ਦੇਖੋ ਬਾਈ ਜੀ, ਵੀਡੀਓ ਦੇਖੋ ਤੁਸੀਂ ਕਸੌਲ ਦੇ। ਘੈਂਟ ਗੱਲਬਾਤ ਬਣਾਈ ਹੈ ਬਾਈ, ਸਿਰਾ ਲਾਇਆ ਪਿਆ ਬਾਈਆਂ ਦਾ। ਤੇ ਇੱਧਰ ਉੱਪਰ ਪੂਰੇ ਉੱਚੇ ਉੱਚੇ ਪਹਾੜ। ਪਾਰਕ ਦੀ ਗੱਲ ਕਰੀਏ ਬਈ, ਪਾਰਕ ਬਹੁਤ ਹੀ ਘੈਂਟ ਚੀਜ਼ ਹੈਗੀ ਹਨਾ, ਬਹੁਤ ਘੈਂਟ ਚੀਜ਼ ਬਣਾਈ ਇਹਨਾਂ ਨੇ ਬਾਈਆਂ ਨੇ, ਕਟਿੰਗ ਵਗੈਰਾ ਕੀਤੀ ਹੈਗੀ। ਤੇ ਜਦੋਂ ਵੀ ਤੁਸੀਂ ਕਸੌਲ ਆਓ ਨਾ ਫੈਮਿਲੀ ਨਾਲ, ਤੇ ਕਸੌਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਇਹਦੇ ਵਿੱਚ। ਤੇ ਬਹੁਤ ਘੈਂਟ ਗੱਲਬਾਤ ਹੈਗੀ ਬਾਈ, ਤੇ ਬਹੁਤ ਸੋਹਣਾ ਮਤਲਬ ਵਾਤਾਵਰਨ ਹੈਗਾ, ਬਹੁਤ ਉੱਚੇ ਉੱਚੇ ਪਹਾੜ ਤੇ ਨਾਲ ਹੀ ਦਰਖਤ ਉੱਚੇ ਉੱਚੇ ਬਣਾਏ ਹੈਗੇ। ਕੁਦਰਤ ਦੇ ਨਜ਼ਾਰੇ ਆ ਬਈ ਇਹ, ਜ਼ਰੂਰ ਦੇਖੋ ਇੱਕ ਵਾਰੀ ਕਸੌਲ ਆ ਕੇ। ਕਲਾਕਾਰੀ ਦੀ ਗੱਲ ਕਰੀਏ ਤਾਂ ਕਲਾਕਾਰੀ ਇਹਨਾਂ ਨੇ ਬਹੁਤ ਸੋਹਣੀ ਬਣਾਈ ਹੈ ਜੀ ਬਾਈਆਂ ਨੇ। ਤੇ ਦਰਖਤ ਕੱਟ ਕੇ ਇਹਨਾਂ ਨੇ ਮਤਲਬ ਵਿੱਚੋਂ ਕਲਾਕਾਰੀ ਬਣਾਤੀ, ਕੁਛ ਵੈਸੇ ਹੀ ਬਣਾਤੇ, ਬਹੁਤ ਘੈਂਟ ਗੱਲਬਾਤ ਬਣਾਈ ਹੈ ਜੀ। ਦੇਖੋ ਸੋਹਣੇ ਵਿਊ ਦੇਖੋ ਬਾਈ ਕਸੌਲ ਪਾਰਕ ਦੇ। ਤੇ ਬੱਚਿਆਂ ਲਈ ਇੱਧਰ ਬਣਾ ਰੱਖਿਆ ਇਹਨਾਂ ਨੇ ਖੇਡਣ ਵਾਸਤੇ। ਤੇ ਉੱਪਰ ਇੱਕ ਦਰਖਤ ਵਗੈਰਾ ਕੱਟ ਕੇ ਇਹਨਾਂ ਨੇ ਤੇ ਉਹ ਉੱਦਾਂ ਹੀ ਬਣਾ ਦਿੱਤੀਆਂ ਪੌੜੀਆਂ ਵਗੈਰਾ, ਬਹੁਤ ਸੋਹਣੀਆਂ ਹੈਗੀਆਂ। ਤੇ ਦੇਖਦੇ ਆ ਬਾਈ ਅੱਗੇ, ਤੇ ਤੁਹਾਨੂੰ ਵੀ ਦਿਖਾਉਣੇ ਆ, ਨਾਲ ਨਾਲ ਬਣੇ ਰਹੋ ਵੀਡੀਓ ਦੇ। ਤੇ ਜਿੰਨਾ ਵੀ ਮੇਰੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਇੱਕ ਵਾਰੀ, ਤੇ ਨਾਲ ਹੀ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਈਏ ਬਾਈ ਚੈਨਲ ਤੇ। ਤੇ ਨਵਾਂ ਨਵਾਂ ਬਾਈ ਕੰਮ ਆ ਹਲੇ, ਤੇ ਥੋੜ੍ਹਾ ਜਿਹਾ ਬੋਲਣ ਦੇ ਵਿੱਚ ਵੀ ਐਂ ਲੱਗਦਾ ਵੀ ਦਿੱਕਤ ਜਿਹੀ ਆ ਰਹੀ ਹੈਗੀ। ਤੇ ਚਲੋ ਕੋਈ ਗੱਲ ਨਹੀਂ, ਸਿੱਖ ਲਾਂਗੇ ਬਾਈ। ਤੇ ਤੁਸੀਂ ਤੁਹਾਡੇ ਬਾਈਆਂ ਦੇ ਸਿਰ 'ਤੇ ਹੀ ਆਪਾਂ ਮਤਲਬ ਅੱਗੇ ਜਾਣਾ ਗਾ, ਤੇ ਤੁਸੀਂ ਹੀ ਅੱਗੇ ਲੈ ਕੇ ਜਾਣਾ ਗਾ। ਤੇ ਸ਼ੇਅਰ ਤੇ ਲਾਇਕ ਜ਼ਰੂਰ ਕਰ ਦਿਓ ਬਾਈ। ਜਿਨ੍ਹਾਂ ਨੇ ਬਾਈਆਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਦਿਓ। ਤੇ ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਲਈ ਚੈਨਲ ਤੇ ਲੈ ਕੇ ਆਇਆ ਕਰਾਂਗੇ ਤੇ ਨਵੇਂ ਨਵੇਂ ਵਿਊਜ਼ ਦਿਖਾਇਆ ਕਰਾਂਗੇ ਬਾਈ। ਤੇ ਕਿਸੇ ਤਰ੍ਹਾਂ ਦਾ ਕੋਈ ਗਾਲ ਗੱਪਾ ਜਾਂ ਕਿਸੇ ਤਰ੍ਹਾਂ ਦਾ ਕੋਈ ਗੰਦ ਇਸ ਚੈਨਲ ਤੇ ਨਹੀਂ ਹੋਊਗਾ। ਤੇ ਫੈਮਿਲੀ ਦੇ ਵਿੱਚ ਤੁਸੀਂ ਬੈਠ ਕੇ ਚੈਨਲ ਦੇਖ ਸਕਦੇ ਹੋ, ਹਨਾ, ਮੋਬਾਇਲ ਦੇ ਉੱਪਰ। ਜਦੋਂ ਵੀ ਤੁਸੀਂ ਮਤਲਬ ਕਿਸੇ ਤਰ੍ਹਾਂ ਦਾ ਕੋਈ ਤੁਹਾਨੂੰ ਇੱਦਾਂ ਨਹੀਂ ਲੱਗੂਗਾ ਵੀ ਯਾਰ ਫੈਮਿਲੀ ਹੈਗੀ, ਫੈਮਿਲੀ ਦੇਖ ਰਹੀ ਹੈਗੀ। ਫੈਮਿਲੀ ਦੇ ਵਿੱਚ ਦੇਖਣ ਵਾਲੀਆਂ ਚੀਜ਼ਾਂ ਅਸੀਂ ਜ਼ਰੂਰ ਤੁਹਾਨੂੰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਬਾਈ। ਤੇ ਕਿਰਪਾ ਕਰਕੇ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਘੈਂਟ ਵਿਊਜ਼ Kasol park ਦੇ ਤੇ ਘੈਂਟ ਗੱਲਬਾਤ ਬਾਈ। ਇੱਧਰ ਦੇਖੀਏ ਤਾਂ ਇਹਨਾਂ ਨੇ ਆਪਣਾ ਆਈ ਲਵ Kasol ਵਾਲਾ ਨਾਂ ਰੱਖਿਆ ਗਾ। ਤੇ ਇੱਥੇ ਤੁਸੀਂ ਆ ਕੇ ਕਿਸ ਤਰ੍ਹਾਂ ਦੇ ਚੈੱਕ ਵੀ ਕਰ ਸਕਦੇ ਹੋ ਨਾ। ਤੇ ਘੈਂਟ ਗੱਲਬਾਤ ਆ ਬਾਈ, ਬਹੁਤ ਸੋਹਣਾ ਬਣਾਇਆ ਗਾ। ਤੇ ਅੱਗੇ ਨਾਲ ਹੀ ਪਰਵਤੀ ਨਦੀ ਲੱਗਦੀ ਹੈਗੀ, ਤੇ ਉਧਰ ਨੂੰ ਵੀ ਆਪਾਂ ਦੇਖਦੇ ਹਾਂ, ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਬਣੇ ਰਹੋ ਵੀਡੀਓ ਦੇ ਨਾਲ। ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ ਤਾਂ ਖਾਣ ਪੀਣ ਲਈ ਵਿੱਚ ਦੁਕਾਨਾਂ ਵਗੈਰਾ ਵੀ ਹੈਗੀਆਂ, ਸ਼ੌਪ ਹੈਗੀਆਂ, ਹਨਾ। ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਬਾਈ। ਤੇ ਅੰਦਰ ਦੁਕਾਨਾਂ ਹੈਗੀਆਂ ਬਹੁਤ ਜ਼ਿਆਦਾ, ਤੇ ਤੁਸੀਂ ਮਤਲਬ ਅੰਦਰ ਕਿਸੇ ਤਰ੍ਹਾਂ ਦਾ ਕੋਈ ਵੀ ਖਾਣਾ ਪੀਣਾ ਖਾ ਸਕਦੇ ਹੋਗੇ। ਦੇਖਦੇ ਹਾਂ ਬਾਈ, ਸੋਹਣੇ ਵਿਊਜ਼ ਦਿਖਾਉਣੇ ਆ ਤੁਹਾਨੂੰ, ਕਰਦੇ ਹਾਂ ਕੋਸ਼ਿਸ਼ ਦਿਖਾਉਣ ਦੀ। ਘੈਂਟ ਗੱਲਬਾਤ। ਮੌਸਮ ਦੀ ਗੱਲ ਕਰੀਏ, ਮੌਸਮ ਤਾਂ ਇੱਥੇ ਮਤਲਬ ਥੋੜ੍ਹਾ ਜਿਹਾ ਰਹਿੰਦਾ ਬਈ ਬਰਸਾਤ ਵਾਲੇ, ਤੇ ਕਿਣਮਣ ਕਿਣਮਣ ਤਾਂ ਹੋਈ ਜਾਂਦੀ ਰਹਿੰਦੀ ਹੈ ਇੱਥੇ। ਤੇ ਤੁਸੀਂ ਮੌਸਮ ਦੇਖ ਕੇ, ਰਸਤੇ ਦੇਖ ਕੇ ਆ ਸਕਦੇ ਹੋਗੇ। ਫਿਲਹਾਲ ਹੁਣ ਰਸਤੇ ਖੁੱਲ੍ਹੇ ਹੈਗੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਰਸਤਿਆਂ ਦੇ ਵਿੱਚ। ਤੇ ਆਹ ਦੇਖੋ, ਇੱਕ ਚੀਜ਼ ਬਣਾਈ ਹੈ ਬੈਠਣ ਵਾਸਤੇ, ਨਾਲ ਹੀ ਪਾਰਵਤੀ ਨਦੀ ਚੱਲਦੀ ਹੈ ਇੱਧਰ। ਤੇ ਘੈਂਟ ਵਿਊ ਬਣਾਇਆ ਬਾਈ ਇਹਨਾਂ ਨੇ, ਤੇ ਤੁਸੀਂ ਬੈਠ ਕੇ ਇੱਥੇ ਆਨੰਦ ਲੈ ਸਕਦੇ ਹੋ ਕੁਦਰਤ ਦਾ। ਥੋੜ੍ਹੀ ਜਿਹੀ ਝਾਤੀ ਤੁਹਾਨੂੰ ਮਰਵਾ ਦਈਏ ਪਾਰਵਤੀ ਨਦੀ ਦੇ, ਜਮਾਂ ਨਾਲ ਲੱਗਦਾ ਇਹਨਾਂ ਦਾ ਪਾਰਕ ਬਣਿਆ ਹੋਇਆ ਹੈਗਾ। ਤੇ ਉੱਥੇ ਇਹਨਾਂ ਨੇ ਬੈਠਣ ਲਈ ਜਗ੍ਹਾ ਬਣਾਈ ਹੈਗੀ।
ਹੈਗੀ ਤੇ ਨਾਲ ਹੀ ਪਾਰਵਤੀ ਨਦੀ ਚੱਲਦੀ ਆ ਤੇ ਪਾਣੀ ਦਾ ਵਹਾਅ ਜਿਹੜਾ ਬਹੁਤ ਹੀ ਤੇਜ਼ ਆ ਤੇ ਸ਼ੋਰ ਸ਼ਰਾਬਾ ਬਹੁਤ ਪਾਣੀ ਕਰ ਰਿਹਾ ਹੈਗਾ। ਤੇ ਥੋੜ੍ਹੀਆਂ ਜਿਹੀਆਂ ਬਰਸਾਤਾਂ ਵੀ ਹੋ ਰਹੀਆਂ ਵੀ ਪਿੱਛੇ, ਉਹਦਾ ਕਰਕੇ ਥੋੜ੍ਹਾ ਜਿਹਾ ਪਾਣੀ ਦਾ ਚੜ੍ਹਾਅ ਵੱਧ ਗਿਆ ਤੇ ਚੱਲ ਰਿਹਾ ਹੈਗਾ। ਤੇ ਫੈਮਿਲੀ ਟੂਰ ਲਈ ਤੁਸੀਂ ਮੌਸਮ ਦੇਖ ਕੇ ਜ਼ਰੂਰ ਆਉਣਾ ਹੈ ਨਾ, ਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਬਹੁਤ ਸੋਹਣਾ ਵਿਊ ਬਣਾਇਆ ਇਹਨਾਂ ਨੇ ਤੇ ਕੁਦਰਤ ਦੇ ਨਜ਼ਾਰੇ, ਆਨੰਦ, ਕੁਦਰਤੀ ਵਾਤਾਵਰਨ ਨੂੰ ਤੁਸੀਂ ਨੇੜਿਓਂ ਦੇਖ ਸਕਦੇ ਹੋਗੇ। ਬਹੁਤ ਸੋਹਣੀ ਗੱਲਬਾਤ ਬਣਾਈ ਹੈਗੀ। ਦੇਖੋ ਇੱਧਰ ਬੱਦਲ ਫਿਰਦੇ ਹੈਗੇ ਉੱਚੀਆਂ ਪਹਾੜਾਂ ਦੇ ਵਿੱਚ ਉਡਾਰੀਆਂ ਮਾਰਦੇ, ਤੇ ਇੱਧਰ ਇੱਕ ਪੁਲ ਬਣਿਆ ਹੋਇਆ ਤੇ ਪੁਲ ਦੇ ਪਰਲੀ ਸਾਈਡ ਫਿਰਦੇ ਹੈਗੇ, ਗਏ ਆ ਟੂਰਿਸਟ ਬੰਦੇ, ਉਹ ਵੀ ਦੇਖ ਰਹੇ ਆ, ਪਰਲੇ ਦੇ ਲੋਕੇਸ਼ਨ ਦੇਖ ਰਹੇ ਹੈਗੇ। ਹਾਂ, ਚੱਲਦੇ ਹਾਂ, ਦੇਖਦੇ ਹਾਂ ਅੱਗੇ ਪਾਰਕ ਦਾ ਵਿਊ। ਬਾਈ ਇੱਕ ਗੱਲ ਤਾਂ ਹੈ, ਕੰਮਕਾਰ ਤਾਂ ਚਲੋ ਚੱਲਦੀ ਆ ਹੈ ਨਾ, ਜ਼ਰੂਰੀ ਆ, ਕਰਨੇ ਆ ਜ਼ਿੰਦਗੀ ਦੇ ਵਿੱਚ, ਪਰਿਵਾਰ ਲਈ ਕੰਮਕਾਰ ਤਾਂ ਬੰਦਾ ਕਰਦਾ ਹੀ ਆ ਹੈ ਨਾ। ਤੇ ਪਰ ਕੁਦਰਤ ਦਾ ਆਨੰਦ ਲੈਣਾ ਵੀ ਬਹੁਤ ਜ਼ਰੂਰੀ ਹੈ ਬਾਈ। ਕੁਦਰਤ ਦਾ ਆਨੰਦ, ਇੰਨਾ ਘੈਂਟ ਵਿਊ ਆ, ਬਹੁਤ ਸੋਹਣਾ ਵਿਊ ਆ। ਤੇ ਤੁਸੀਂ ਆਪਦਾ ਮਨ ਜਿਹੜਾ ਤੁਹਾਡਾ ਮਤਲਬ ਟੈਨਸ਼ਨਾਂ ਤੁਹਾਡੇ ਦਿਮਾਗ ਦੇ ਉੱਪਰ ਇੱਥੇ ਆ ਕੇ ਸਭ ਦੂਰ ਹੁੰਦੀਆਂ ਨੇ ਤੇ ਬਹੁਤ ਨੇੜੋਂ ਕੁਦਰਤ ਨੂੰ ਇੱਥੇ ਆ ਕੇ ਦੇਖਿਆ ਜਾਂਦਾ ਗਾ। ਬਹੁਤ ਸੋਹਣਾ ਵਿਊ ਆ ਬਾਈ ਤੇ ਸੋਹਣੇ ਸੋਹਣੇ ਫੁੱਲ ਤੇ ਘੈਂਟ ਕਟਿੰਗ ਕਰਕੇ ਰਸਤੇ ਬਣਾਏ ਹੋਏ ਬਾਈਆਂ ਦੇ। ਚਲੋ ਦੇਖਦੇ ਹਾਂ ਅੱਗੇ ਦੀ ਗੱਲਬਾਤ। ਚੱਲਦੇ ਹਾਂ ਨੀਚੇ ਨਦੀ ਦੇ ਨੇੜੇ ਤੇ ਬਣਾਈ ਆ ਬਈ ਘੈਂਟ ਗੱਲਬਾਤ। Don't go near the river. ਤੁਸੀਂ ਮਤਲਬ ਨੇੜੇ ਨਹੀਂ ਜਾਣਾ ਗਾ ਕਿਸੇ ਨੇ ਵੀ, ਮਤਲਬ ਪਾਣੀ ਦਾ ਵਹਾਅ ਇੰਨਾ ਤੇਜ਼ ਆ ਬਈ ਕੋਈ ਨੁਕਸਾਨ ਨਾ ਹੋਵੇ ਕਿਸੇ ਦਾ, ਹੈ ਨਾ। ਤੇ ਆਪਦਾ ਜਿੱਥੇ ਜਿੱਥੇ ਰਸਤਾ ਬਣਾਇਆ ਉੱਥੇ ਉੱਥੇ ਤੁਸੀਂ ਘੁੰਮ ਸਕਦੇ ਹੋਗੇ ਤੇ ਉੱਥੇ ਉੱਥੇ ਤੁਸੀਂ ਦੇਖ ਸਕਦੇ ਹੋਗੇ, ਵਿਊ ਦੇਖ ਸਕਦੇ ਹੋ। ਦੇਖੋ ਘੈਂਟ ਗੱਲਬਾਤ ਬਾਈ। ਘੈਂਟ ਗੱਲਬਾਤ ਤੇ ਘੈਂਟ ਵਿਊ, ਬਹੁਤ ਸੋਹਣੀ ਚੀਜ਼ ਬਣਾਈ ਹੈਗੀ। ਇੱਥੇ ਬੈਠ ਕੇ ਤੁਸੀਂ ਬਈ ਗੱਲਾਂ ਬਾਤਾਂ ਵੀ ਕਰ ਸਕਦੇ ਹੋਗੇ ਤੇ ਫੈਮਿਲੀ ਨਾਲ ਖਾ ਪੀ ਵੀ ਸਕਦੇ ਹੋਗੇ ਤੇ ਇੱਧਰ ਪਾਰਵਤੀ ਨਦੀ ਦੇ ਨਜ਼ਾਰੇ ਤੇ ਦਰਸ਼ਨ ਵੀ ਕਰ ਸਕਦੇ ਹੋਗੇ।
ਬਹੁਤ ਸੋਹਣਾ ਵਿਊ ਆ ਬਈ, ਘੈਂਟ ਗੱਲਬਾਤ ਹੈਗੀ। ਥੋੜ੍ਹੀ ਜਿਹੀ ਕੋਸ਼ਿਸ਼ ਕਰਦੇ ਹਾਂ ਕੁਛ ਚੰਗਾ ਕਰੀਏ, ਕੁਛ ਚੰਗਾ ਦਿਖਾਈਏ। ਥੋੜ੍ਹਾ ਜਿਹਾ ਤੁਹਾਨੂੰ ਸ਼ੌਂਕ ਆਪ ਨੂੰ ਵੀ ਹੈ ਬਈ ਇਹੋ ਜਿਹੀਆਂ ਚੀਜ਼ਾਂ ਦੇਖਣ ਦਾ, ਨੇਚਰ, ਨੈਚੁਰਲ ਚੀਜ਼ਾਂ। ਤੇ ਕੁਛ ਆਪਣਾ ਨੇਚਰ ਵੀ ਇੱਦਾਂ ਦੀ ਹੈ ਵੀ ਆਪਾਂ ਇਹੋ ਜਿਹੀਆਂ ਚੀਜ਼ਾਂ ਨੂੰ ਪਸੰਦ ਕਰਦੇ ਹੈਗੇ। ਤੇ ਇਸ ਲਈ ਆਪਾਂ ਚਲੋ ਆਪਾਂ ਦੇਖਣੀ ਆ ਤੇ ਤੁਹਾਨੂੰ ਵੀ ਦਿਖਾ ਦਈਏ ਸੋਚਿਆ, ਤੇ ਇਸ ਲਈ ਚੈਨਲ ਬਣਾਇਆ ਹੈਗਾ। ਚੈਨਲ ਦਾ ਬਾਈ ਨਾਮ PB03 Traveller Vlog, ਤੇ ਇਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜੋ ਜੋ ਵੀਡੀਓ ਦੇਖ ਰਹੇ ਆ, ਬੈਲ ਆਈਕਨ ਦਾ ਬਟਨ ਦਬਾ ਦਿਓ ਤੇ ਜਾਂ ਕਿ ਤੁਹਾਨੂੰ ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸ਼ੋਅ ਹੋਵੇ ਅੱਗੇ। ਬਹੁਤ ਸੋਹਣਾ ਵਿਊ ਆ ਬਈ। ਚਲੋ ਮਿਲਦੇ ਹਾਂ, ਚੱਲਦੇ ਹਾਂ ਉੱਪਰ ਦੁਬਾਰੇ ਵਾਪਸ, ਦੇਖਦੇ ਹਾਂ ਉੱਪਰ ਦਾ। ਥੋੜ੍ਹਾ ਜਿਹਾ ਇੱਕ ਇੱਧਰ ਵਿਊ ਰਹਿ ਗਿਆ ਸੀ ਦਿਖਾਉਣ ਵਾਲਾ, ਚਲੋ ਜਾਂਦੇ ਜਾਂਦੇ ਉਹ ਵੀ ਤੁਹਾਨੂੰ ਦਿਖਾ ਦਈਏ। ਤੇ ਫਿਲਹਾਲ ਤਾਂ ਉੱਪਰ ਰੱਬ ਵੀ ਕਿਣਮਿਣ ਕਿਣਮਿਣ ਕਰ ਰਿਹਾ ਹੈਗਾ। ਤੇ ਉਹਦੇ ਲਈ ਤਾਂ ਆਪਾਂ ਪਾਇਆ ਬਈ ਬਰਸਾਤੀ ਸੂਟ ਪਾਇਆ ਹੈਗਾ, ਤੇ ਉਹਦੇ ਨਾਲ ਕੋਈ ਦਿੱਕਤ ਹੈ ਨਹੀਂ ਬਾਰਿਸ਼ ਦੀ ਤਾਂ। ਇਹ ਵਿਊ ਹੈ ਜਿਹੜਾ ਪਾਰਵਤੀ ਦੇ ਬਿਲਕੁਲ ਨਜ਼ਦੀਕ ਦਾ ਵਿਊ ਹੈਗਾ। ਤੁਸੀਂ ਦੇਖ ਸਕਦੇ ਹੋਗੇ ਪਾਣੀ ਦੀਆਂ ਛੱਲਾਂ ਤੇ ਤੇਜ਼ ਵਹਾਅ, ਐਂ ਲੱਗਦਾ ਵੀ ਕਿਆ ਨਾਤ ਹੀ ਹੈ ਬਈ, ਕਿਆ ਬਾਤ ਹੈ। ਬਹੁਤ ਘੈਂਟ ਗੱਲਬਾਤ ਆ, ਤੇ ਦੇਖ ਕੇ ਥੋੜ੍ਹਾ ਥੋੜ੍ਹਾ ਡਰ ਜਿਹਾ ਵੀ ਲੱਗਦਾ ਗਾ। ਚਲੋ ਮਿਲਦੇ ਆ ਬਈ, ਅੱਗੇ ਦਿਖਾਉਣੇ ਹੈਗੇ, ਤੇ ਬਣੇ ਰਹੋ ਵੀਡੀਓ ਦੇ ਨਾਲ ਬਈ। ਧੰਨਵਾਦ।
ਤੁਸੀਂ ਜਦੋਂ ਭੂਤਰ ਵਾਲੀ ਸਾਈਡ ਤੋਂ ਆਓ ਤਾਂ ਇੱਧਰ ਲੈਫਟ ਸਾਈਡ ਕਸੌਲ ਦੇ ਵਿੱਚ ਹੀ ਇਹ ਬਣਿਆ ਹੈਗਾ, ਜਿਹੜਾ ਪਾਰਕ ਬਣਿਆ ਹੈਗਾ। ਇੱਧਰ ਦਾ ਵਿਊ ਦੇਖ ਲਓ, ਨੇਚਰ ਪਾਰਕ ਕਸੌਲ। ਤੇ ਇੱਧਰਲੀ ਸਾਈਡ ਜਾ ਰਿਹਾ ਹੈਗਾ ਮਣੀਕਰਨ ਸਾਹਿਬ ਨੂੰ। ਤੇ ਇੱਧਰ ਮਾਰਕੀਟ ਵੀ ਬਣੀ ਹੈਗੀ ਇੱਕ ਵਧੀਆ ਬਣਿਆ ਹੈਗਾ, ਸਮਾਨ ਲੈਣਾ ਵਗੈਰਾ ਕੋਈ ਵੀ ਲੈਣਾ ਤੁਸੀਂ, ਮਾਰਕੀਟ ਬਣੀ ਹੈ ਇੱਧਰ, ਤੁਸੀਂ ਲੈ ਸਕਦੇ ਹੋਗੇ।
ਘੈਂਟ ਗੱਲਬਾਤ, ਘੈਂਟ ਵਿਊ ਤੇ ਘੈਂਟ ਹੀ ਮਤਲਬ ਬਾਰ ਬਣਿਆ ਹੋਇਆ ਹੈਗਾ, ਜੂਸ ਬਾਰ ਬਣਿਆ ਹੋਇਆ ਹੈਗਾ। ਬਹੁਤ ਸੋਹਣੀ ਘੈਂਟ ਲੋਕੇਸ਼ਨ ਦੇਖ ਸਕਦੇ ਹੋ। ਉਮੀਦ ਕਰਦੇ ਹਾਂ ਕਿ ਅੱਜ ਦਾ ਸੋਹਣਾ ਸਫ਼ਰ ਤੁਹਾਨੂੰ ਵੀ ਸੋਹਣਾ ਲੱਗਿਆ ਹੋਊਗਾ ਤੇ ਜੋ ਤੁਹਾਨੂੰ ਅੱਜ ਕਸੌਲ ਦੀ ਵੀਡੀਓ ਦਿਖਾਈ ਹੈਗੀ ਤੇ ਪਸੰਦ ਆਈ ਹੋਊਗੀ। ਅੱਗੇ ਵੀ ਤੁਹਾਨੂੰ ਸੋਹਣੀ ਲੋਕੇਸ਼ਨ ਤੇ ਸੋਹਣੇ ਟੂਰ ਦੀ ਵੀਡੀਓ ਦਿਖਾਵਾਂਗੇ। ਤੇ ਜਿਨ੍ਹਾਂ ਮੇਰੇ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਸ਼ੋਅ ਹੋ ਸਕਣ। ਤੇ ਹੁਣ ਤੱਕ ਦਾ ਜੋ ਵੀ ਸਫ਼ਰ ਰਿਹਾ ਤੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਕ ਸੋਹਣੇ ਸਫ਼ਰ ਨਾਲ ਤੇ ਦਿਖਾਉਣੇ ਆ ਨਵੀਂ ਸੀ ਵੀਡੀਓ। ਤੇ ਹੁਣ ਕਰਦੇ ਹਾਂ ਵੀਡੀਓ the and. Sat Sri Akal, bye.